ਲੈ ਕੁੜੀਏ, ਤੂੰ ਪੁੱਛਿਆ ਸੀ ਨਾ ਬਈ ਤੁਹਾਡੇ ਵੇਲੇ ਵਿਆਹ ਕਿਵੇਂ ਹੁੰਦੇ ਸੀਗੇ, ਉਹ ਮੈਂ ਦੱਸਦਾ। ਉਹ ਸਾਡੇ ਵੇਲੇ ਨਾ, ਸਾਥੋਂ ਪਹਿਲਾਂ ਵੀ ਜਿਹੜੀਆਂ ਕੁੜੀਆਂ ਸੀਗੀਆਂ ਵਿਆਹੀਆਂ ਵੀਆਂ, ਉਹ ਵੱਡਿਆਂ ਦਾ, ਸਹੁਰੇ ਦਾ ਜਾਂ ਜੇਠ ਦਾ ਜਾਂ ਘਰ ਵਾਲੇ ਦਾ ਨਾਂ ਨਹੀਂ ਸੀ ਲੈਂਦੀਆਂ ਹੁੰਦੀਆਂ। ਆਈਂ ਇੱਕ ਕੁੜੀ ਦਾ ਵਿਆਹ ਹੋ ਗਿਆ ਤੇ ਉਹ ਜਦੋਂ ਗਈ ਤੇ ਉਹ ਜਾ ਕੇ ਦੁੱਧ ਰਿੜਕਣ ਲੱਗੀ ਸਵੇਰੇ ਉੱਠ ਕੇ, ਤੇ ਜਦੋਂ ਦੁੱਧ ਰਿੜਕਣ ਲੱਗੀ ਤੇ ਉਹ ਜਦੋਂ ਦੁੱਧ ਰਿੜਕ ਕੇ ਹਟੀ ਤੇ ਉਹਦੇ ਤੇ ਮੱਖਣ ਆ ਗਿਆ। ਉਹ ਕਹਿੰਦੀ, ਮਾਂ ਜੀ, ਵੀ ਮੱਖਣ ਆ ਗਿਆ ਤੇ ਮੈਨੂੰ ਦਿਓ ਕੋਈ ਬਰਤਨ, ਮੈਂ ਇਹਦੇ ਚ ਕੱਢ ਲਾਂ। ਉਹ ਸੱਸ ਕਹਿੰਦੀ, ਨਾ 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 ਧੀਏ, ਮੱਖਣ ਨਹੀਂ ਕਹਿਣਾਗਾ, ਮੱਖਣ ਤੇਰੇ ਸਹੁਰੇ ਦਾ ਨਾਂ ਹੈਗਾ ਹੈਂ। ਤੇ ਕਹਿੰਦੀ, ਠੀਕ ਆ, ਮੈਂ ਨਹੀਂ ਨਾਂ ਲੈਂਦੀ ਜੀ। ਦੂਏ ਦਿਨ ਜਦੋਂ ਫੇਰ ਦੁੱਧ ਰਿੜਕ ਕੇ ਹਟੀ, ਉਹ ਕਹਿੰਦੀ, ਬੇਬੇ ਜੀ, ਕਹਿੰਦੀ ਹਾਂ, ਆ ਜਾਓ। ਕਹਿੰਦੀ, ਬਾਪੂ ਜੀ ਨਾ ਆ ਚਾਟੀ ਦੇ ਵਿੱਚ ਚੁੱਭੀਆਂ ਲਾਉਂਦੇ ਫਿਰਦੇ ਆ। ਕੀ ਕਹਿੰਦਾ?